ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸੰਗਤ ਜੀ, ਪ੍ਰਣਾਮ ਸ਼ਹੀਦਾ ਸੰਘਰਸ਼ ਕਮੇਟੀ ਵੱਲੋਂ ਅੱਜ ਅਸੀਂ ਅਹ, ਜ਼ਿਲ੍ਹਾ ਲੁਧਿਆਣਾ ਬਸੰਤ ਨਗਰ ਇਲਾਕੇ ਦੇ ਵਿੱਚ ਸ਼ਿਮਲਾਪੁਰੀ ਦੇ ਵਿੱਚ ਅਸੀਂ ਆਏ ਸੀ ਅਹ, ਭੈਣ ਜੀ ਉਹਨਾਂ ਨੂੰ ਰਾਸ਼ਨ ਦੀ ਸੇਵਾ ਕਰਨ, ਔਰ ਬਹੁਤ ਹੀ ਲੋੜਵੰਦ ਪਰਿਵਾਰ ਹੈ। ਔਰ ਭੈਣ ਜੀ ਹੋਣੀ, ਇੱਕ ਇਹਨਾਂ ਦਾ ਬੇਟਾ ਔਰ ਇੱਕ ਬੇਟੀ ਨੇ, ਜਿਹੜੇ ਤਿੰਨੇ ਹੀ ਰਹਿੰਦੇ ਨੇ ਔਰ ਕੰਮਕਾਰ ਕੋਈ ਹੈ ਨਹੀਂ। ਕੰਮ ਵੱਲੋਂ ਬਹੁਤ ਪਰੇਸ਼ਾਨ ਆ, ਪੈਸਿਆਂ ਵੱਲੋਂ ਬਹੁਤ ਪਰੇਸ਼ਾਨ ਨੇ ਔਰ ਮਤਲਬ ਕਿ ਵਿਆਜ ਤੇ ਪੈਸੇ ਫੜ ਕੇ ਆਪਣੇ ਘਰ ਦਾ ਗੁਜ਼ਾਰਾ ਕਰ ਰਹੇ ਸੀ। ਤਾਂ ਸਾਨੂੰ ਜਾਣਕਾਰੀ ਮਿਲੀ, ਪਤਾ ਲੱਗਿਆ ਔਰ ਅਸੀਂ ਇੱਥੇ ਪਹੁੰਚਦੇ ਹੋਏ ਹਾਂ। ਔਰ ਸੰਗਤ ਜੀ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ, ਜਿੰਨੀ ਸਪੋਰਟ ਹੋਵੇ ਇਹਨਾਂ ਦੀ ਕੀਤੀ ਜਾਵੇ। ਬੱਚਿਆਂ ਦੀ ਫੀਸਾਂ ਰੁਕੀਆਂ ਹੋਈਆਂ ਨੇ ਔਰ ਬਹੁਤ ਹੀ ਲੋੜਵੰਦ ਪਰਿਵਾਰ ਹੈ। ਔਰ ਭੈਣ ਜੀ, ਅਗਰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤਾਂ ਕਹਿ ਸਕਦੇ ਹੋ।
ਬਸ ਵੀਰ ਜੀ, ਮੇਰੀ ਮਦਦ ਕਰ ਦਿਓ, ਮੈਂ ਬਹੁਤ ਪਰੇਸ਼ਾਨ ਹਾਂ ਵੀਰੇ। ਮੈਂ ਬਹੁਤ ਸਦਮੇ 'ਚ ਜਾ ਰਹੀ ਹਾਂ, ਮੈਨੂੰ ਕ- ਕਿਸੇ ਦਾ ਸਹਾਰਾ ਨਹੀਂ ਹੈ, ਕਿਸੇ ਦਾ ਵੀ ਸਹਾਰਾ ਨਹੀਂ ਵੀਰੇ। ਬਹੁਤ ਪਰੇਸ਼ਾਨ ਹਾਂ ਵੀਰੇ, ਬਹੁਤ ਜ਼ਿਆਦਾ।
ਸੰਗਤ ਜੀ, ਇਹੀ ਬੇਨਤੀ ਆ ਕਿ ਅਗਰ ਆਪਾਂ ਇਦਾਂ ਹੀ ਸੌ ਸੌ ਰੁਪਏ, ਪੰਜਾਹ ਪੰਜਾਹ ਰੁਪਏ ਅਗਰ ਦਸਵੰਧ ਅਗਰ ਕੱਢਦੇ ਆ, ਇਹੋ ਜਿਹੇ ਭੈਣ ਭਰਾਵਾਂ ਦਾ ਆਪਾਂ ਸਾਥ ਦੇਵਾਂਗੇ ਤਾਂ ਕਿਤੇ ਨਾ ਕਿਤੇ ਸਾਡਾ ਧੁਰ ਦਰਗਾਹ ਤੱਕ ਸਾਡੀ ਸੁਣੀ ਜਾਏਗੀ। ਤੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਵੀਰਾਂ ਦਾ, ਜਿਨ੍ਹਾਂ ਨੇ ਇਹ ਰਾਸ਼ਨ ਦੀ ਸੇਵਾ ਭੇਜੀ ਸੀ, ਇਹ ਰਾਸ਼ਨ ਪਹੁੰਚਦਾ ਕਰਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।